ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਲਈ ਬਹੁਤ ਹੀ ਸੋਹਣੇ ਸੋਹਣੇ ਸੂਟ ਜਿਹੜੇ ਆਪਾਂ ਨਵੇਂ ਡਿਜ਼ਾਈਨ ਕੀਤੇ ਨੇ। ਸੋ ਸਾਰੇ ਸੂਟ ਹੀ ਬਹੁਤ ਸੋਹਣੇ ਨੇ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਪੂਰਾ ਵੇਖਿਓ। ਬਾਕੀ ਆਪਾਂ ਇੱਕ ਤੁਹਾਨੂੰ ਹੋਰ ਦੱਸ ਦਿੰਦੇ ਆ ਕਿ ਆਪਣੇ ਨਿਊ ਇਅਰ ਆਫਰ ਲੱਗਿਆ ਹੋਇਆ। ਸੋ ਜੇ ਤੁਸੀਂ ਸਟੋਰ ਤੇ ਵਿਜ਼ਿਟ ਕਰਦੇ ਹੋ, ਤੁਸੀਂ ਜਿੰਨੀ ਮਰਜ਼ੀ ਸ਼ਾਪਿੰਗ ਕਰ ਸਕਦੇ ਹੋ, ਕੋਈ ਲਿਮਿਟ ਨਹੀਂ ਹੈਗੀ, ਜਿੰਨੀ ਰੇਂਜ ਵਾਲਾ ਮਰਜ਼ੀ ਤੁਸੀਂ ਸੂਟ ਬਾਏ ਕਰ ਸਕਦੇ ਹੋ। ਸੋ ਆਪਾਂ ਤੁਹਾਡਾ ਇੱਕ ਕੂਪਨ ਪਵਾ ਦਾਂਗੇ। ਆਹ ਵੇਖੋ, ਆਪਣਾ ਕੂਪਨ ਬਾਕਸ ਆ। ਸੋ ਇਹਦੇ ਵਿੱਚ ਜਦੋਂ 1 ਫਰਵਰੀ ਨੂੰ ਆਪਾਂ ਪ੍ਰਾਈਜ਼ ਕੱਢਾਂਗੇ, ਸਾਰੀਆਂ ਸਲਿੱਪਾਂ ਵਿੱਚੋਂ ਤਿੰਨ ਪਰਚੀਆਂ ਚੁੱਕਾਂਗੇ। ਜਿਹੜਾ ਫਸਟ ਪ੍ਰਾਈਜ਼ ਹੋਊਗਾ ਉਹ ਹੋਊਗਾ ਸਮਾਰਟ ਟੀਵੀ, ਸੈਕਿੰਡ ਹੋਊਗਾ ਮਾਈਕ੍ਰੋਵੇਵ ਤੇ ਥਰਡ ਜੂਸਰ ਹੋਊਗਾ। ਸੋ ਤੁਸੀਂ ਜਿੰਨੀ ਮਰਜ਼ੀ ਸ਼ਾਪਿੰਗ ਕਰ ਸਕਦੇ ਹੋ ਸਟੋਰ ਤੇ ਆ ਕੇ। ਜੇ ਤੁਸੀਂ ਸਟੋਰ ਤੇ ਨਹੀਂ ਆ ਸਕਦੇ ਤਾਂ ਤੁਸੀਂ ਆਨਲਾਈਨ ਪੇਮੈਂਟ ਕਰਦੇ ਹੋ ਤਾਂ ਅਸੀਂ ਆਪਣੇ ਆਪ ਤੁਹਾਡਾ ਕੂਪਨ ਪਾ ਦਾਂਗੇ ਤੇ ਉਹਦੀ ਫੋਟੋ ਖਿੱਚ ਕੇ ਤੁਹਾਨੂੰ ਭੇਜ ਦਾਂਗੇ। ਸੋ 1 ਫਰਵਰੀ ਨੂੰ ਆਪਾਂ ਅਨਾਉਂਸ ਕਰਾਂਗੇ, ਜਲਦੀ ਜਲਦੀ ਸਟੋਰ ਤੇ ਵਿਜ਼ਿਟ ਕਰੋ। ਸਾਡਾ ਸਟੋਰ ਬਣਿਆ ਹੋਇਆ ਐਰੋ ਹਬ ਮਾਰਕੀਟ ਬਣੀ ਆ ਰਾਏਕੋਟ ਰੋਡ ਦੇ ਉੱਤੇ, ਉਹਦੇ ਸਟੋਰ ਬਣਿਆ fanostyle. ਤੁਸੀਂ ਗੂਗਲ ਤੇ fanostyle Mullanpur ਲਿਖ ਕੇ ਸਰਚ ਕਰੋਗੇ, ਤੁਹਾਨੂੰ ਸਟੋਰ ਦੀ ਪ੍ਰੋਪਰ ਲੋਕੇਸ਼ਨ ਮਿਲ ਜੂਗੀ। ਬਾਕੀ ਆਪਣੇ ਬਹੁਤ ਸਾਰੇ ਸੂਟ ਜਿਹੜੇ ਹੈਗੇ ਨੇ ਸ਼ੋਰੂਮ ਦੇ ਉੱਤੇ, ਉਹ ਆਪਣੀ ਵੈਬਸਾਈਟ fanostyle.com ਜਿੱਦਾਂ ਉੱਪਰ ਲਿਖਿਆ ਹੀ ਜਾਂਦਾ, ਉਹਦੇ ਤੇ ਵੀ ਅਵੇਲੇਬਲ ਹੈਗੇ ਆ, ਕਿਉਂਕਿ ਸਾਨੂੰ ਮੈਸੇਜ ਤੇ ਫੋਨ ਕਾਲਸ ਇੰਨੀਆਂ ਜ਼ਿਆਦਾ ਆਉਂਦੀਆਂ ਨੇ ਕਿ ਹਰ ਟਾਈਮ 500-600 ਮੈਸੇਜ ਪੈਂਡਿੰਗ 'ਚ ਹੀ ਚੱਲਦਾ ਰਹਿੰਦਾ ਵੀ ਰਿਪਲਾਈ ਲੇਟ ਹੋ ਜਾਂਦਾ। ਸੋ ਤੁਸੀਂ fanostyle.com ਜਿਹੜੀ ਸਾਡੀ ਵੈਬਸਾਈਟ ਤਾਂ ਉਹ 'ਤੇ ਜ਼ਰੂਰ ਵਿਜ਼ਿਟ ਕਰਿਓ। ਉੱਥੇ ਸਾਰੇ ਸੂਟ ਵਿਦ ਪ੍ਰਾਈਸ ਲਿਖੇ ਹੋਏ ਨੇ, ਤੁਸੀਂ ਉੱਥੋਂ ਵੀ ਆਰਡਰ ਪਲੇਸ ਕਰ ਸਕਦੇ ਹੋ। ਤੁਸੀਂ ਕੈਸ਼ ਔਨ ਡਿਲੀਵਰੀ ਵੀ ਕਰ ਸਕਦੇ ਹੋ, ਸ਼ਿਪਿੰਗ ਪੂਰੇ ਇੰਡੀਆ ਦੇ ਵਿੱਚ ਆਪਣੀ ਫ੍ਰੀ ਹੁੰਦੀ ਆ ਤੇ ਆਪਾਂ ਇੰਟਰਨੈਸ਼ਨਲ ਵੀ ਕੋਰੀਅਰ ਕਰਦੇ ਆ। ਜੇ ਤੁਹਾਡਾ ਬਿੱਲ 40,000 ਤੋਂ ਵੱਧ ਬਣਦਾ, ਸ਼ਿਪਿੰਗ ਤੁਹਾਨੂੰ ਬਿਲਕੁਲ ਫ੍ਰੀ ਕਰਾਂਗੇ। ਸੋ ਬਲਕਡ ਸੂਟ ਦੇਖਣ ਲਈ ਤੁਸੀਂ ਵੀਡੀਓ ਕਾਲ ਕਰ ਸਕਦੇ ਹੋ ਇੰਡੀਆ ਦੇ ਟਾਈਮ ਦੇ ਹਿਸਾਬ ਨਾਲ ਸਵੇਰ 9:30 ਵਜੇ ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ। ਸੂਟ ਤੁਸੀਂ ਸਟਿਚ ਕਰਾ ਕੇ ਵੀ ਲੈ ਸਕਦੇ ਹੋ ਤੇ ਅਨਸਟਿਚ ਵੀ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਆਪਣਾ ਪਹਿਲਾ ਸੂਟ ਜਿਹੜਾ ਨਵਾਂ ਰੈਡੀ ਕੀਤਾ ਆਪਾਂ ਪਿਓਰ ਵੈਲਵਟ ਦੇ ਉੱਤੇ। ਇਹ ਸ਼ਰਟ ਬਣੀ ਹੋਈ ਆ, ਪ੍ਰਿੰਟਡ ਸ਼ਰਟ ਆ ਇਹ ਵੈਲਵਟ ਦੀ ਤੇ ਇਹਦੇ ਉੱਤੇ ਹੈਂਡ ਵਰਕ ਕੀਤਾ ਹੋਇਆ ਆ। ਵੇਖੋ, ਪਹਿਲਾਂ ਨੈਕ ਬਣਿਆ ਇਹਦਾ। ਸੋ ਲੈਂਥ ਦੀ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਊਗੀ ਕਿਉਂਕਿ ਘੇਰਾ ਨਹੀਂ ਬਣਿਆ। ਸਾਰੇ ਸੂਟ ਦੇ ਵਿੱਚ ਬੂਟੀਆਂ ਪਾਈਆਂ ਹੋਈਆਂ ਨੇ ਹੈਂਡ ਵਰਕ ਦੀਆਂ ਤੇ ਇਦਾਂ ਹੀ ਸੇਮ ਵਰਕ ਇਹਦੀਆਂ ਬਾਹਾਂ ਦੇ ਉੱਤੇ ਆ। ਆ ਵੇਖੋ, ਤੇ ਜਿਹੜੀ ਇਹਦੀ ਬਾਟਮ ਆ ਉਹ ਹੈਗੀ ਆ ਕਰੇਪ ਦੇ ਉੱਤੇ ਤੇ ਬਾਟਮ ਦੇ ਉੱਤੇ ਵੀ ਵਰਕ ਕੀਤਾ ਹੋਇਆ ਹੈ, ਹੈਂਡ ਵਰਕ ਕੀਤਾ ਹੋਇਆ। ਸੋ ਨਾਲ ਜਿਹੜਾ ਦੁਪੱਟਾ ਉਹ ਹੈਗਾ ਚਨੌਨ ਦਾ ਤੇ ਦੁਪੱਟੇ ਤੇ ਬਹੁਤ ਸੋਹਣੀਆਂ ਲੈਸਾਂ ਲਾ ਕੇ ਉਹਨੂੰ ਤਿਆਰ ਕੀਤਾ ਗਿਆ। ਆ ਵੇਖੋ। ਸੋ ਇਹ ਸੂਟ ਸੇਮ ਸਾਡਾ ਵੈਬਸਾਈਟ ਤੇ ਵੀ ਅਵੇਲੇਬਲ ਹੈਗਾ, ਤੁਸੀਂ ਉੱਥੋਂ ਵੀ ਆਰਡਰ ਪਲੇਸ ਕਰ ਸਕਦੇ ਹੋ।
ਆ ਵੇਖੋ, ਤੇ ਬਾਕੀ ਆਪਾਂ ਨਾ ਪ੍ਰੋਪਰ ਸਟਿਚ ਹੋਏ ਦੀ ਨਾਲ ਵੀਡੀਓ ਲਾਵਾਂਗੇ, ਤੁਸੀਂ ਸਟਿਚ ਹੋਇਆ ਦੇਖਿਓ, ਪਾਏ ਹੋਏ ਦੀ ਲੁੱਕ ਬਹੁਤ ਸੋਹਣੀ ਆਉਂਦੀ ਆ। ਲਓ ਜੀ, ਨੈਕਸਟ ਸੂਟ ਆ ਗਿਆ। ਇਹ ਬਣਿਆ ਹੋਇਆ ਆਪਣਾ ਪਿਓਰ ਔਰਗੈਂਜ਼ਾ ਦੇ ਉੱਤੇ। ਇਹਦੀ ਲੁੱਕ ਸੂਟ ਦੀ ਦੇਖੋ, ਬਹੁਤ ਸੋਹਣੀ ਆਊਗੀ ਸਟਿਚ ਹੋਣ ਤੋਂ ਬਾਅਦ। ਇਹ ਰੈੱਡ ਕਲਰ ਦਾ ਸੂਟ ਆ, ਇਹਦੀ ਸ਼ਰਟ ਬਣੀ ਹੋਈ ਆ। ਸੋ ਪੂਰੇ ਸੂਟ ਦੇ ਉੱਤੇ ਹੈਂਡ ਵਰਕ ਕੀਤਾ। ਲੈਂਥ ਜਿਨ੍ਹਾਂ ਦੀ 40 ਤੋਂ 44 ਤੱਕ ਆਉਂਦੀ, ਉਹਨਾਂ ਦੇ ਵਧੀਆ ਲੈਂਥ ਬਣ ਜੂਗੀ ਇਹਦੀ। ਤੇ ਸੇਮ ਵਰਕ ਬਾਹਾਂ ਦੇ ਉੱਤੇ ਕੀਤਾ ਹੋਇਆ, ਆ ਵੇਖੋ। ਤੇ ਨਾਲ ਇਹਦੇ ਬਨਾਰਸੀ ਸਿਲਕ ਦੀ ਬਾਟਮ ਆ। ਸੋ ਤੁਸੀਂ ਇਹਨੂੰ ਪਲਾਜ਼ੋ, ਸ਼ਰਾਰਾ, ਸਲਵਾਰ ਸੂਟ ਕੁਛ ਵੀ ਸਟਿਚ ਕਰਾ ਸਕਦੇ ਹੋ, ਬਹੁਤ ਸੋਹਣੀ ਲੁੱਕ ਆਊਗੀ। ਤੇ ਨਾਲ ਔਰਗੈਂਜ਼ਾ ਦਾ ਹੀ ਦੁਪੱਟਾ ਇਹਦੇ, ਆ ਵੇਖੋ। ਸੋ ਰੈੱਡ ਦੇ ਨਾਲ ਗ੍ਰੇ ਕਲਰ ਦਾ ਕਲਰ ਕੰਬੀਨੇਸ਼ਨ ਬਹੁਤ ਸੋਹਣਾ ਬਣਦਾ। ਸੋ ਇਹ ਸੂਟ ਵਿਆਹ ਤੇ ਪਾਇਆ ਹੋਇਆ, ਜਾਗੋ ਤੇ ਪਾਇਆ ਹੋਇਆ ਬਹੁਤ ਸੋਹਣਾ ਲੱਗੂਗਾ। ਬਾਕੀ ਸਾਡਾ WhatsApp number ਵੀ ਨੀਚੇ ਆਈ ਜਾਂਦਾ, ਤੁਸੀਂ ਕੋਈ ਵੀ ਇਨਕੁਆਇਰੀ ਹੋਵੇ ਤੁਹਾਡੀ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ। ਸੂਟਾਂ ਦੀ ਆਰਡਰ ਲਈ ਤੁਸੀਂ ਸਾਨੂੰ ਸਕਰੀਨਸ਼ਾਟ ਭੇਜ ਸਕਦੇ ਹੋ ਸੂਟਾਂ ਦਾ, ਹਰੇਕ ਸੂਟ ਦਾ ਸਕਰੀਨਸ਼ਾਟ ਲੈ ਕੇ ਆਪਾਂ ਤੁਹਾਨੂੰ ਸੂਟ ਨਾਲ ਦੀ ਨਾਲ ਕੋਰੀਅਰ ਕਰ ਦਾਂਗੇ। ਲਓ ਜੀ, ਨੈਕਸਟ ਸੂਟ ਆ ਗਿਆ ਕਰੇਪ ਦੇ ਉੱਤੇ। ਸੋ ਇਹ ਬਹੁਤ ਹੀ ਯੂਨੀਕ ਜਿਹਾ ਸੂਟ ਆ ਨਾ, ਆਪਾਂ ਪਹਿਲਾਂ ਇਹਦੀ ਪ੍ਰੋਪਰ ਸਟਿਚ ਹੋਏ ਦੀ ਨਾਲ ਵੀਡੀਓ ਲਾਵਾਂਗੇ, ਤੁਸੀਂ ਵੀਡੀਓ 'ਚ ਦੇਖਿਓ ਸੂਟ ਬਣਿਆ ਹੋਇਆ ਬਹੁਤ ਸੋਹਣਾ ਲੱਗਦਾ। ਇਹਦੀ ਲੈਂਥ ਦੀ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਊਗੀ, ਕਿਉਂਕਿ ਨਾ ਤਾਂ ਇਹਦਾ ਘੇਰਾ ਬਣਿਆ ਨਾ ਗਲਾ ਬਣਿਆ। ਸੋ ਫਰੰਟ ਤੇ ਲਾਈਨਾਂ ਬਣੀਆਂ ਹੋਈਆਂ ਨੇ ਤੇ ਆਹ ਵਾਲਾ ਵਰਕ ਇਹਦੀਆਂ ਬਾਹਾਂ ਦੇ ਉੱਤੇ ਆ। ਸੋ ਆਹ ਚੀਜ਼ ਜੇ ਤੁਸੀਂ ਲਾ ਕੇ ਰੱਖਣੀ ਆ ਤਾਂ ਲਾ ਵੀ ਸਕਦੇ ਹੋ, ਇਹ ਔਰਗੈਂਜ਼ਾ ਦੇ ਵਿੱਚ ਆ, ਜੇ ਤੁਸੀਂ ਨਹੀਂ ਲਾਉਣੀ ਤਾਂ ਇਹ ਉੱਤਰ ਵੀ ਜਾਊਗੀ। ਤੇ ਆਹ ਵਾਲਾ ਵਰਕ ਇਹਦੇ ਪੌਂਚਿਆਂ ਦੇ ਉੱਤੇ ਆ। ਸੋ ਮੇਨ ਇਹਦਾ ਦੁਪੱਟਾ ਬਹੁਤ ਹੀ ਜ਼ਿਆਦਾ ਸੋਹਣਾ, ਜਿੱਦਾਂ ਤੁਸੀਂ ਵੀਡੀਓ ਦੇ ਵਿੱਚ ਦੇਖਿਆ ਆਹ ਚੀਜ਼, ਇਹ ਆਹ ਵੇਖੋ, ਆਹ ਫਲਾਵਰ ਬਣਿਆ ਹੋਇਆ ਵੀਡੀਓ ਦੇ ਵਿੱਚ ਜਦੋਂ ਤੁਸੀਂ ਚੁੰਨੀ ਲੈਂਦੇ ਹੋ। ਤੇ ਆਹ ਆ ਗਿਆ ਦੁਪੱਟਾ ਚਨੋਨ ਦਾ ਤੇ ਉਹਦੇ ਤੇ ਹੈਂਡ ਵਰਕ ਕੀਤਾ ਹੋਇਆ ਸਾਰੇ ਤੇ, ਵੇਖੋ। ਸੋ ਬਹੁਤ ਹੀ ਯੂਨੀਕ ਜਿਹੀ ਚੀਜ਼ ਆ, ਪਾਇਆ ਹੋਇਆ ਬਹੁਤ ਸੋਹਣਾ ਲੱਗੂਗਾ ਸਟਿਚ ਹੋਣ ਤੋਂ ਬਾਅਦ। ਲਓ ਜੀ, ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਬਹੁਤ ਹੀ ਪਿਆਰਾ ਤੇ ਸੋਹਣਾ ਬਣਿਆ ਹੋਇਆ ਸੈਲੀਬ੍ਰਿਟੀ ਸੂਟ। ਸੋ ਬਹੁਤ ਹੀ ਸੋਹਣਾ ਸੂਟ ਬਣਿਆ ਇਹ, ਪੂਰਾ ਹੈਂਡ ਵਰਕ ਤੇ ਪੂਰਾ ਆਲ ਓਵਰ velvet suit ਆ। ਪਹਿਲਾਂ ਆਪਾਂ ਤੁਹਾਨੂੰ ਲੁੱਕ ਦਿਖਾ ਦਿੰਨੇ ਆ ਸੂਟ ਦੀ, ਸਟਿਚ ਹੋਣ ਤੋਂ ਬਾਅਦ ਇਦਾਂ ਦੀ ਲੁੱਕ ਆਊਗੀ, ਆ ਵੇਖੋ। ਤੇ ਇਹਦਾ ਨੈਕ ਬਣਿਆ ਹੋਇਆ, ਸਾਰੇ ਤੇ ਹੈਂਡ ਵਰਕ ਕੀਤਾ ਹੋਇਆ ਤੇ ਫਿਰ ਬੂਟੀਆਂ ਬਣੀਆਂ ਤੇ ਘੇਰਾ ਬਣਿਆ ਹੋਇਆ। ਲੈਂਥ ਜਿਨ੍ਹਾਂ ਦੀ 40 ਤੋਂ ਲੈ ਕੇ 44 ਤੱਕ ਆਉਂਦੀ ਹੈ ਨਾ, ਬਹੁਤ ਸੋਹਣੀ ਲੈਂਥ ਬਣ ਜੂਗੀ ਉਹਨਾਂ ਦੀ। ਸੇਮ ਵਰਕ ਬਾਹਾਂ ਦੇ ਉੱਤੇ ਜਿੱਦਾਂ ਤੁਸੀਂ ਫੋਟੋ 'ਚ ਦੇਖਿਆ, ਤੇ ਸੇਮ ਹੀ ਵਰਕ ਪੌਂਚਿਆਂ ਦੇ ਉੱਤੇ ਵੀ ਆ। ਹਾਂ ਵੇਖੋ, ਸੋ ਪੂਰਾ ਆਲ ਓਵਰ ਸੂਟ ਆ ਵੈਲਵਟ ਦਾ, ਨਾਲ ਕ੍ਰਸ਼ ਸ਼ਿਮਰ ਦਾ ਦੁਪੱਟਾ ਲੱਗਿਆ ਹੋਇਆ। ਬੋਟਲ ਗ੍ਰੀਨ ਸੂਟ ਆ ਤੇ ਆ ਵੇਖੋ, ਬਹੁਤ ਹੀ ਸੋਹਣਾ ਗ੍ਰੀਨਿਸ਼ ਜਿਹੀ ਟੋਨ ਦਾ ਕ੍ਰਸ਼ ਸ਼ਿਮਰ ਦਾ ਦੁਪੱਟਾ ਇਹਦੇ ਨਾਲ। ਸੋ ਇਹ ਚੀਜ਼ਾਂ ਨਾ ਬਣੀਆਂ ਹੋਈਆਂ ਸਟਿਚ ਹੋਣ ਤੋਂ ਬਾਅਦ ਤੁਸੀਂ ਫੋਟੋ ਤਾਂ ਦੇਖ ਹੀ ਲਈ ਆ, ਬਹੁਤ ਸੋਹਣੀਆਂ ਲੱਗਦੀਆਂ, ਯੂਨੀਕ ਜਿਹੀ ਲੁੱਕ ਆਉਂਦੀ ਆ। ਸੋ ਸਾਡਾ ਨੰਬਰ ਨੀਚੇ ਆਈ ਜਾਂਦਾ, ਬਾਕੀ ਤੁਸੀਂ ਵੈਬਸਾਈਟ ਤੋਂ ਵੀ ਆਰਡਰ ਪਲੇਸ ਕਰ ਸਕਦੇ ਹੋ fanostyle.com ਤੋਂ, ਨਹੀਂ ਸਾਨੂੰ WhatsApp ਤੇ ਸਕਰੀਨਸ਼ਾਟ ਲੈ ਕੇ ਭੇਜ ਦਿਓ, ਆਪਾਂ ਤੁਹਾਨੂੰ ਸੂਟ ਨਾਲ ਦੀ ਨਾਲ ਕੋਰੀਅਰ ਕਰ ਦਾਂਗੇ। ਜ਼ਿਆਦਾ ਸੂਟ ਦੇਖਣ ਲਈ ਤੁਸੀਂ ਸਟੋਰ ਤੇ ਵਿਜ਼ਿਟ ਕਰ ਸਕਦੇ ਹੋ।
ਲਓ ਜੀ, ਨੈਕਸਟ ਸੂਟ ਬਣਿਆ ਹੋਇਆ ਕ੍ਰਸ਼ ਸ਼ਿਮਰ ਦੇ ਉੱਤੇ। ਅੱਜ ਕੱਲ੍ਹ ਨਾ ਹਰੇਕ ਹੀ ਵਿਆਹ ਦੇ ਵਿੱਚ ਇਹ ਕੱਪੜੇ ਦਾ ਇੰਨਾ ਕੁ ਜ਼ਿਆਦਾ ਟ੍ਰੈਂਡ ਆ, ਸੋ ਹਰ ਇੱਕ ਦੇ ਵਿਆਹ ਦੇ ਵਿੱਚ ਇਹੀ ਸੂਟ ਪਾਇਆ ਹੁੰਦਾ ਕ੍ਰਸ਼ ਸ਼ਿਮਰ ਦੇ ਉੱਤੇ। ਸੋ ਬਹੁਤ ਹੀ ਪਿਆਰਾ ਡਿਜ਼ਾਈਨ ਬਣਿਆ ਹੋਇਆ, ਇਹ ਗੋਟਾ ਪੱਤੀ ਤੇ ਬਣਿਆ ਹੋਇਆ ਜ਼ਿਆਦਾ ਮੇਨ ਸੂਟ। ਆ ਵੇਖੋ, ਤੇ ਨਾਲ ਕੱਟ ਦਾਣੇ ਦਾ ਵਰਕ ਹੋਇਆ। ਸੋ ਤੁਹਾਨੂੰ ਲੈਂਥ ਦੀ ਕੋਈ ਪ੍ਰੋਬਲਮ ਨਹੀਂ ਆਊਗੀ ਕਿਉਂਕਿ ਪੂਰੇ ਸੂਟ ਦੇ ਉੱਤੇ ਜਾਲ ਬਣਿਆ ਹੋਇਆ ਤੇ ਘੇਰਾ ਬਣਿਆ ਹੋਇਆ। ਸੋ ਇਹ ਕ੍ਰਸ਼ ਸ਼ਿਮਰ ਦੀ ਸ਼ਰਟ ਹੋ ਗਈ, ਆਹ ਸਲੀਵਸ ਹੋ ਗਈਆਂ ਇਹਦੀਆਂ ਤੇ ਨਾਲ ਪਿਓਰ ਕਰੇਪ ਦੀ ਬਾਟਮ ਆ ਇਹਦੇ। ਸੋ ਜਿਹੜਾ ਦੁਪੱਟਾ ਉਹ ਪਿਓਰ ਔਰਗੈਂਜ਼ਾ ਤੇ ਆ, ਫੋਰ ਸਾਈਡ ਦੇਖੋ ਬਣਿਆ ਹੋਇਆ ਤੇ ਨਾਲੇ ਸਾਰੇ ਦੁਪੱਟੇ ਦੇ ਸੈਂਟਰ 'ਚ ਜਾਲ ਬਣਿਆ ਹੋਇਆ। ਸੋ ਪੂਰਾ ਹੈਵੀ ਸੂਟ ਆ ਇਹ, ਬਾਕੀ ਡਿਜ਼ਾਈਨਿੰਗ ਬਹੁਤ ਸੋਹਣੀ ਹੋਈ ਆ ਸੂਟ ਦੀ। ਸੋ ਇਹ ਸੂਟ ਤੁਸੀਂ ਵਿਆਹ ਤੇ, ਜਾਗੋ ਤੇ ਪਾਉਂਗੇ, ਖਾਸ ਕਿਸੇ ਪ੍ਰੋਗਰਾਮ ਦੇ ਵਿੱਚ, ਸੋ ਬਹੁਤ ਸੋਹਣਾ ਲੱਗੂਗਾ ਬਣਿਆ ਹੋਇਆ। ਲਓ ਜੀ, ਨੈਕਸਟ ਸੂਟ ਆ ਗਿਆ ਸ਼ਿਮਰ ਸਿਲਕ ਦੇ ਉੱਤੇ। ਇਹ ਸੂਟ ਤੁਸੀਂ ਸਾਡੇ ਬਹੁਤ ਵਾਰ ਦੇਖਿਆ ਹੋਊਗਾ ਪਾਇਆ ਹੋਇਆ, ਸੋ ਆਪਾਂ ਨਾਲ ਫੋਟੋ ਵੀ ਲਾ ਦਾਂਗੇ ਜੇ ਤੁਸੀਂ ਫਸਟ ਟਾਈਮ ਦੇਖ ਰਹੇ ਹੋ। ਸੋ ਬਹੁਤ ਡਿਮਾਂਡ ਆਉਂਦੀ ਹੈ ਇਹਦੀ, ਸਭ ਤੋਂ ਜ਼ਿਆਦਾ ਲਵੈਂਡਰ ਸ਼ੇਡ ਦੀ ਇਹ ਵਾਲੇ ਸੂਟ ਦੀ ਡਿਮਾਂਡ ਆਉਂਦੀ ਹੈ। ਆਪਾਂ ਹੁਣ ਫੇਰ ਬਹੁਤ ਸਾਰੇ ਰੈਡੀ ਕਰਵਾ ਲਏ ਆ ਇਹਦੇ ਨਾਲ ਦੇ। ਆ ਵੇਖੋ, ਆ ਦੇਖੋ ਇਹਦੀ ਸ਼ਰਟ ਬਣੀ ਹੋਈ, ਸ਼ਿਮਰ ਸਿਲਕ ਤੇ ਇਹਦੀ ਸ਼ਰਟ ਬਣੀ ਆ। ਸੋ ਪੂਰਾ ਫਰੰਟ ਬਣਿਆ, ਤੁਹਾਨੂੰ ਨੈਕ ਤੇ ਨੈਕ ਨਹੀਂ ਬਣਿਆ, ਇਸ ਕਰਕੇ ਤੁਹਾਨੂੰ ਲੈਂਥ ਦੀ ਕੋਈ ਪ੍ਰੋਬਲਮ ਨਹੀਂ ਆਊਗੀ, ਤੁਸੀਂ ਲੈਂਥ ਇਹਦੀ ਆਪਣੇ ਅਕੋਰਡਿੰਗ ਰੱਖ ਸਕਦੇ ਹੋ। ਤੇ ਆਹ ਵਾਲਾ ਵਰਕ ਬਾਹਾਂ ਦੇ ਉੱਤੇ ਕੀਤਾ ਹੋਇਆ ਤੇ ਨਾਲ ਸਿਲਕ ਦੀ ਬਾਟਮ ਆ ਤੇ ਇਹਦੇ ਤੇ ਹੀ ਵਰਕ ਕੀਤਾ ਹੋਇਆ। ਤੇ ਜਿਹੜਾ ਦੁਪੱਟਾ ਉਹ ਹੈਗਾ ਚਨੋਨ ਦਾ। ਬਾਕੀ ਫੋਟੋ ਹੀ ਤਾਂ ਤੁਸੀਂ ਸੂਟ ਪਾਇਆ ਦੇਖ ਹੀ ਲਿਆ, ਤੁਸੀਂ ਲੁੱਕ ਦੇਖ ਲਈ ਸੂਟ ਦੀ ਵੀ ਕਿੱਦਾਂ ਦੀ ਆਊਗੀ। ਸੋ ਇਹ ਚੀਜ਼ ਨਾ ਸਟਿਚ ਹੋਣ ਤੋਂ ਬਾਅਦ ਬਣਦੀ ਬਹੁਤ ਸੋਹਣੀ ਆ ਕਿਉਂਕਿ ਲਾਈਟ ਸ਼ੇਡ ਆ, ਲਾਈਟ ਸ਼ੇਡ ਦੇ ਉੱਤੇ ਨਾ ਇੱਕ ਤਾਂ ਫੇਸ ਤੇ ਬਹੁਤ ਜ਼ਿਆਦਾ ਗਲੋ ਆਉਂਦਾ ਪਾਏ ਹੋਣ ਤੋਂ ਬਾਅਦ ਸੂਟ, ਕਿਉਂਕਿ ਫੇਸ ਚਮਕ ਜਾਂਦਾ। ਸੋ ਤੁਹਾਡੇ ਕੋਈ ਵੀ ਘਰ 'ਚ ਪ੍ਰੋਗਰਾਮ ਆ ਰਿਹਾ, ਵਿਆਹ ਸ਼ਾਦੀ, ਜਾਗੋ, ਹਰੇਕ ਤੇ ਇਹ ਪਾਇਆ ਹੋਇਆ ਸੂਟ ਬਹੁਤ ਸੋਹਣਾ ਲੱਗੂਗਾ। ਬਾਕੀ ਇਹ ਸੂਟ ਸਾਡੀ ਵੈਬਸਾਈਟ fanostyle.com ਤੇ ਵੀ ਅਵੇਲੇਬਲ ਹੈਗਾ, ਅਸੀਂ ਪਾਏ ਹੋਇਆ। ਤੁਸੀਂ ਚਾਹੇ ਇੱਕ ਸੂਟ ਲਓ, ਚਾਹੇ ਦੋ, ਚਾਰ, ਜਿੰਨੇ ਮਰਜ਼ੀ ਲੈ ਸਕਦੇ ਹੋ ਕਿਉਂਕਿ ਇਹ ਆਪਾਂ ਰੈਡੀ ਕਰਾਉਣੇ ਰਹਿੰਦੇ ਆ, ਸਾਰੇ ਬਹੁਤ ਪਸੰਦ ਕਰਦੇ ਆ। ਜੇ ਤੁਸੀਂ ਪ੍ਰੀਪੇਡ ਆਰਡਰ ਕਰਦੇ ਹੋ ਤਾਂ ਆਪਾਂ ਤੁਹਾਡਾ ਕੂਪਨ ਪਾ ਦਾਂਗੇ ਤੇ ਤੁਸੀਂ ਵੀ ਸਮਾਰਟ ਟੀਵੀ ਜਿੱਤ ਸਕਦੇ ਹੋ। ਲਓ ਜੀ, ਹੁਣ ਆਪਾਂ ਦਿਖਾਉਂਦੇ ਆ ਜਿਹੜਾ ਸਪੈਸ਼ਲ ਸੂਟ ਅਸੀਂ ਮਾਈਆਂ ਵਟਨੇ ਹਲਦੀ ਲਈ ਰੈਡੀ ਕਰਵਾਇਆ ਸੀ। ਸੋ ਸਾਨੂੰ ਕਾਫੀ ਮੈਸੇਜ ਆਉਂਦੇ ਆ, ਬਾਕੀ ਆਪਣੇ ਸਟੋਰ ਤੇ ਵੀ ਇਹ ਸੂਟ ਦੀ ਬਹੁਤ ਡਿਮਾਂਡ ਹੁੰਦੀ ਆ ਯੈਲੋ ਕਲਰ ਦੇ ਸੂਟ ਦੀ। ਸੋ ਆਹ ਵੇਖੋ, ਇਹ ਕਰੇਪ ਦੇ ਉੱਤੇ ਸੂਟ ਬਣਿਆ, ਇਹਦਾ ਨੈਕ ਬਣਿਆ ਹੋਇਆ ਸੂਟ ਦਾ। ਸੋ ਬਹੁਤ ਸੋਹਣਾ ਸੂਟ ਬਣੂਗਾ ਇਹ ਸਟਿਚ ਹੋਣ ਤੋਂ ਬਾਅਦ। ਤੇ ਆਹ ਵਾਲਾ ਵਰਕ ਇਹਦੀਆਂ ਬਾਹਾਂ ਤੇ ਕੀਤਾ ਹੋਇਆ, ਆਹ ਵਾਲਾ ਵਰਕ ਇਹਦੇ ਪੌਂਚਿਆਂ ਤੇ ਕੀਤਾ ਹੋਇਆ। ਬਾਕੀ ਨਾ ਇਹ ਸੂਟ ਆਪਣੇ ਕੋਲ ਦੇਖੋ ਕਾਫੀ ਸਾਰੇ ਅਵੇਲੇਬਲ ਹੈਗੇ ਨੇ। ਕਈ ਸਾਨੂੰ ਕਹਿ ਦਿੰਦੇ ਆ ਕਿ ਅਸੀਂ WhatsApp ਤੇ ਲੇਟ ਮੈਸੇਜ ਦਾ ਰਿਪਲਾਈ ਆਉਂਦਾ, ਕਿਉਂਕਿ ਨਾ ਤੁਸੀਂ ਸਮਝਿਆ ਕਰੋ ਕਿ ਆਪਣੀ ਜਿਹੜੀ ਵੀਡੀਓ ਆ ਪੂਰੇ ਵਰਲਡ 'ਚ ਚੱਲਦੀ ਆ ਤੇ ਇੰਨੇ ਜ਼ਿਆਦਾ ਸਾਨੂੰ ਮੈਸੇਜ ਆ ਜਾਂਦੇ ਆ, ਘੱਟੋ ਘੱਟ ਜਿਵੇਂ ਤੁਸੀਂ ਮੈਸੇਜ ਕਰਦੇ ਹੋ ਤੁਸੀਂ 2-3 ਘੰਟੇ ਦੀ ਵੇਟ ਕਰਨੀ ਪੈਂਦੀ ਆ। ਸੋ ਉਸ ਤੋਂ ਵਧੀਆ ਤੁਸੀਂ ਜਿਹੜੀ ਸਾਡੀ ਵੈਬਸਾਈਟ ਆ fanostyle.com ਉੱਤੇ ਵਿਜ਼ਿਟ ਕਰੋ, ਉੱਥੇ ਕੱਲਾ ਕੱਲਾ ਸੂਟ, ਕੱਲੇ ਕੱਲੇ ਸੂਟ ਦੀ ਡਿਸਕ੍ਰਿਪਸ਼ਨ ਲਿਖੀ ਆ, ਕੱਪੜਾ ਕਿਹੜਾ ਵਾ, ਕਢਾਈ ਕਿਹੜੀ ਹੋਈ ਹੋਈ ਆ, ਚੁੰਨੀ ਕਿਹੜੀ ਲੱਗੀ ਆ, ਸੋ ਸਾਰਾ ਉੱਥੇ ਹੈਗਾ ਤੇ ਵਧੀਆ ਵਧੀਆ ਆਪਣੀਆਂ ਫੋਟੋਆਂ ਤੇ ਵੀਡੀਓ ਪ੍ਰੋਪਰ ਪਾਈਆਂ ਹੋਈਆਂ ਨੇ ਤੇ ਤੁਸੀਂ ਉੱਥੋਂ ਨਾਲ ਦੀ ਨਾਲ ਆਰਡਰ ਪਲੇਸ ਕਰ ਦਿਆ ਕਰੋ। ਜੇ ਤੁਸੀਂ ਪ੍ਰੀਪੇਡ ਆਰਡਰ ਕਰਦੇ ਹੋ, ਆਹ ਵੇਖੋ ਆਪਣੇ ਜਿਹੜਾ ਗਿਫਟ ਹੈਗੇ ਆ, ਆਪਣਾ ਸਮਾਰਟ ਟੀਵੀ ਹੋ ਗਿਆ, ਮਾਈਕ੍ਰੋਵੇਵ ਹੋ ਗਿਆ, ਜੂਸਰ ਹੋ ਗਿਆ। ਹੁਣ ਹਨੇਰਾ ਹੋ ਗਿਆ ਕਿਉਂਕਿ ਸਾਰਾ ਸਟਾਫ ਚਲੇ ਗਿਆ, ਆਪਾਂ ਬਾਹਰੋਂ ਚੱਕ ਕੇ ਅੰਦਰ ਰੱਖ ਲਿਆ।
ਸੋ ਤੁਸੀਂ ਇਹ ਵੀ ਜਿੱਤ ਸਕਦੇ ਹੋ। 1 ਫਰਵਰੀ ਨੂੰ ਆਪਾਂ ਰਿਜ਼ਲਟ ਅਨਾਉਂਸ ਕਰਾਂਗੇ। ਬਾਕੀ ਪ੍ਰੀਪੇਡ ਆਰਡਰ ਦੇ ਵਿੱਚ ਇਦਾਂ ਹੁੰਦਾ ਕਿ ਆਰਡਰ ਥੋੜਾ ਜਿਹਾ ਜਲਦੀ ਡਿਲੀਵਰ ਹੋ ਜਾਂਦਾ, ਕੈਸ਼ ਔਨ ਡਿਲੀਵਰੀ ਤੇ ਥੋੜਾ ਜਿਹਾ ਲੇਟ ਹੋ ਜਾਂਦਾ ਆਰਡਰ। ਬਾਕੀ ਜਿਹੜੀ ਆਪਣੀ ਕੈਸ਼ ਔਨ ਡਿਲੀਵਰੀ ਆ, ਇਹ ਸਿਰਫ ਆਪਣੇ ਇੰਡੀਆ 'ਚ ਹੀ ਹੈਗੀ ਆ ਅਵੇਲੇਬਲ। ਜਿਵੇਂ ਇੰਟਰਨੈਸ਼ਨਲ 'ਚ ਜਿਹੜੀਆਂ ਭੈਣਾਂ ਬੈਠੀਆਂ ਨੇ, ਇੱਕ ਤਾਂ ਤੁਸੀਂ ਵੀਡੀਓ ਕਾਲ ਤੇ ਕੱਪੜੇ ਦੇਖ ਹੀ ਲੈਂਦੇ ਹੋ, ਬਟ ਉਹਦੇ 'ਚ ਵੀ ਐ ਹੁੰਦਾ ਕਈ ਵਾਰੀ ਆਪਣੇ ਟਾਈਮਿੰਗ ਦੀ ਪ੍ਰੋਬਲਮ ਆ ਜਾਂਦੀ ਆ, ਕਈ ਵਾਰੀ ਤੁਹਾਡੇ ਕੋਲ ਟਾਈਮ ਨਹੀਂ ਹੁੰਦਾ ਹੈਗਾ, ਤੁਸੀਂ ਕੰਮ ਤੇ ਹੁੰਦੇ ਹੋ ਜਿਸ ਟਾਈਮ ਸਾਡਾ ਸਟੋਰ ਓਪਨ ਹੁੰਦਾ। ਉਹਦੇ ਲਈ ਬਿਹਤਰ ਇਹ ਆ, ਜਿਵੇਂ ਸਾਡੀ ਵੈਬਸਾਈਟ ਤੇ ਤੁਸੀਂ ਜਾ ਕੇ fanostyle.com ਤੇ, ਸੋ ਸਾਰੇ ਸੂਟ ਜਿਹੜੇ ਆਪਣੇ ਸਟੋਰ ਤੇ ਹੈਗੇ ਆ ਲਗਭਗ ਆਪਣੇ ਪਾਏ ਹੋਏ ਆ, ਆਪਾਂ ਅਪਡੇਟ ਕਰਦੇ ਰਹਿੰਦੇ ਆ। ਤੁਸੀਂ ਸੂਟ ਸਿਲੈਕਟ ਕਰਕੇ ਕੈਸ਼ ਔਨ ਡਿਲੀਵਰੀ ਤੇ ਆਰਡਰ ਪਲੇਸ ਕਰ ਦਿਆ ਕਰੋ। ਸਾਡੀ ਜਿਹੜੀ ਵੈਬਸਾਈਟ ਵਾਲੀ ਟੀਮ ਆ, ਉਹ ਤੁਹਾਡੇ ਨਾਲ ਆਪੇ ਕਨੈਕਟ ਕਰ ਲਿਆ ਕਰੂਗੀ। ਸੋ ਤੁਸੀਂ ਉੱਥੇ ਆਰਡਰ ਪਲੇਸ ਕਰ ਦਿਆ ਕਰੋ ਤੇ ਤੁਸੀਂ ਪੇਮੈਂਟ ਜਿੱਦਾਂ ਚਾਹੋ ਫਿਰ ਉਵੇਂ ਕਰ ਸਕਦੇ ਹੋ ਤੇ ਆਪਾਂ ਤੁਹਾਡਾ ਕੋਰੀਅਰ ਕਰ ਦਿਆ ਕਰਾਂਗੇ। ਉੱਥੇ ਵੀ ਐਂ ਆ ਵੀ ਤੁਸੀਂ ਬਿੱਲ ਜਿਵੇਂ 40,000 ਤੋਂ ਵੱਧ ਗਿਆ ਤੁਹਾਡਾ, ਤਾਂ ਸ਼ਿਪਿੰਗ ਆਪਾਂ ਤੁਹਾਨੂੰ ਫ੍ਰੀ ਕਰ ਦਿਆ ਕਰਾਂਗੇ। ਜੇ ਤੁਸੀਂ ਸੂਟ ਸਟਿਚ ਕਰਾਉਣੇ ਆ ਤਾਂ ਸਟਿਚ ਵੀ ਕਰ ਦਿਆ ਕਰਾਂਗੇ, ਜੇ ਅਨਸਟਿਚ ਲੈਣੇ ਆ ਤਾਂ ਅਨਸਟਿਚ ਵੀ ਕਰ ਦਿਆ ਕਰਾਂਗੇ, ਉਹ ਤੁਹਾਡੀ ਚੋਇਸ ਆ। ਉੱਥੇ ਇੱਕ ਤਾਂ ਐਂ ਆ ਪੂਰੀਆਂ ਕਲੀਅਰ ਫੋਟੋਆਂ ਪਾਈਆਂ ਹੋਈਆਂ, ਕਲੀਅਰ ਸੂਟਾਂ ਦੀਆਂ ਵੀਡੀਓ ਪਾਈਆਂ ਹੋਈਆਂ, ਕੱਲੀ ਕੱਲੀ ਡਿਸਕ੍ਰਿਪਸ਼ਨ ਲਿਖੀ ਹੋਈ ਆ। ਬਾਕੀ ਤੁਹਾਨੂੰ ਵਾਰੀ-ਵਾਰੀ ਪ੍ਰਾਈਸ ਪੁੱਛਣ ਦੀ ਲੋੜ ਨਹੀਂ ਹੈਗੀ, ਸਾਰਾ ਪ੍ਰਾਈਸ ਆਪਾਂ ਉੱਥੇ ਲਿਖਿਆ ਹੋਇਆ। ਸੋ ਹੁਣ ਆਪਾਂ ਤੁਹਾਨੂੰ ਦਿਖਾ ਦਿੰਨੇ ਆ ਆਪਣਾ ਜਿਹੜਾ ਆਹ ਵਾਲਾ ਸੂਟ ਸੀਗਾ, ਇਹ ਡਬਲ ਸ਼ੇਡਡ ਦੁਪੱਟਾ ਇਹਦੇ ਨਾਲ ਪਿਓਰ ਔਰਗੈਂਜ਼ਾ ਦਾ ਤੇ ਇਹਦੇ ਵਿੱਚ ਬੂਟੀਆਂ ਪਾਈਆਂ ਹੋਈਆਂ, ਵੇਖੋ ਦੁਪੱਟੇ ਦੇ ਵਿੱਚ, ਆਹ ਵੇਖੋ। ਸੋ ਬਹੁਤ ਸੋਹਣਾ ਸੂਟ ਬਣੂਗਾ ਸਟਿਚ ਹੋਣ ਤੋਂ ਬਾਅਦ। ਤੇ ਹੁਣ ਆਪਾਂ ਤੁਹਾਨੂੰ ਰਿਵਿਊ ਦਿਖਾ ਦਿੰਨੇ ਆ, ਜਿਨ੍ਹਾਂ ਨੂੰ ਅਸੀਂ ਸੂਟ ਕੋਰੀਅਰ ਕੀਤੇ ਸੀ, ਉਹਨਾਂ ਨੂੰ ਜਦੋਂ ਸੂਟ ਮਿਲੇ ਉਹਨਾਂ ਨੂੰ ਕਿੱਦਾਂ ਦਾ ਲੱਗਿਆ। ਸੋ ਉਹਨਾਂ ਦੇ ਮੈਸੇਜ ਵੇਖ ਲੈਂਦੇ ਆ।
ਲਓ ਜੀ, ਇਹ ਕਹਿੰਦੇ ਆ ਇਹਨਾਂ ਨੂੰ ਆਪਾਂ ਲਹਿੰਗਾ ਰੈਡੀ ਕਰਕੇ ਦਿੱਤਾ ਸੀ ਦੀ, ਬਹੁਤ ਸੋਹਣਾ ਲਹਿੰਗਾ ਸੀ। I got a many compliments, thanks for making my big day so special, thank you so much. ਤੇ ਨੈਕਸਟ ਵਿੱਚ ਇਹਨਾਂ ਨੇ ਆਪਾਂ ਨੂੰ ਫੋਟੋ ਭੇਜੀ ਆ ਪ੍ਰੋਪਰ ਲਹਿੰਗਾ ਪਾ ਕੇ, ਬਹੁਤ ਸੋਹਣੇ ਲੱਗਦੇ ਸੀਗੇ ਦੀਦੀ। ਤੇ ਨੈਕਸਟ ਵਿੱਚ ਕਹਿੰਦੇ ਆ, ਹਾਈ ਮੈਮ, ਮੈਨੂੰ ਸੂਟ ਮਿਲ ਗਏ, ਰੀਅਲੀ ਬਹੁਤ ਸੋਹਣੇ ਸੂਟ ਆ, thank you so much. So ਇਹਨਾਂ ਨੂੰ ਆਪਾਂ 4-5 ਸੂਟ ਸਟਿਚ ਕਰਕੇ ਭੇਜੇ ਸੀਗੇ। ਤੇ ਨੈਕਸਟ ਵਿੱਚ ਇਹਨਾਂ ਨੂੰ ਆਪਾਂ ਸੂਟ ਸਟਿਚ ਕਰਕੇ ਦਿੱਤਾ ਸੀ ਤੇ ਆਪਣੇ ਇਹ ਸੁਧਾਰ ਤੋਂ ਸੀਗੇ ਕਸਟਮਰ। ਸੋ ਇਹਨਾਂ ਦੇ ਪਾਇਆ ਹੋਇਆ ਬਹੁਤ ਸੋਹਣਾ ਲੱਗਦਾ, ਇਹਨਾਂ ਨੇ ਫੋਟੋ ਭੇਜੀ ਆਪਾਂ ਨੂੰ। ਤੇ ਨੈਕਸਟ ਵਿੱਚ ਕਹਿੰਦੇ ਆ, ਮੈਮ, ਮੈਨੂੰ ਪਾਰਸਲ ਮਿਲ ਗਿਆ, ਬਹੁਤ ਹੀ ਸੋਹਣਾ ਸੂਟ ਹੈ, ਫੈਬਰਿਕ ਵਰਕ ਬਹੁਤ ਹੀ ਜ਼ਿਆਦਾ ਸੋਹਣਾ, thank you so much, ਮੈਂ ਨੈਕਸਟ ਟਾਈਮ ਤੁਹਾਡੇ ਤੋਂ ਹੀ ਆਰਡਰ ਕਰੂੰਗੀ। ਤੇ ਨੈਕਸਟ ਵਿੱਚ ਕਹਿੰਦੇ ਆ, thank you ਜੀ, my suits are really nice and good fitting, I like it. ਇਹਨਾਂ ਨੂੰ ਆਪਾਂ ਸੂਟ ਸਟਿਚ ਕਰਕੇ ਭੇਜਿਆ ਸੀ, ਸੋ ਇਹਨਾਂ ਨੂੰ ਫਿਟਿੰਗ ਬਹੁਤ ਵਧੀਆ ਲੱਗੀ। Thanks ਜੀ, ਸਾਰੇ ਸੂਟ ਬਹੁਤ ਸੋਹਣੇ ਆ, will definitely buy again. So ਇਹਨਾਂ ਨੂੰ ਆਪਾਂ ਘੱਟੋ ਘੱਟ 15-16 ਸੂਟ ਭੇਜੇ ਸੀਗੇ ਸਟਿਚ ਕਰਕੇ, ਸੋ ਇਹਨਾਂ ਨੂੰ ਬਹੁਤ ਵਧੀਆ ਲੱਗਿਆ। Thank you ਜੀ।
ਲਓ ਜੀ, ਨੈਕਸਟ ਸੂਟ ਆ ਗਿਆ। ਇਹ ਬਹੁਤ ਹੀ ਪਿਆਰਾ ਸੂਟ ਆ, ਸ਼ਿਮਰ ਸਿਲਕ ਦੇ ਉੱਤੇ ਆ ਤੇ ਇਹਦਾ ਪੂਰਾ ਫਰੰਟ ਹੈਵੀ ਬਣਿਆ ਹੋਇਆ। ਸੋ ਜਿਵੇਂ ਬਹੁਤ ਹੀ ਸੋਹਣਾ ਲੱਗੂਗਾ ਪਾਇਆ ਹੋਇਆ, ਡਿਫਰੈਂਟ ਜਿਹੀ ਚੀਜ਼ ਆ, ਅਨੀਅਨ ਸ਼ੇਡ ਜਿਹਾ ਸੂਟ ਆ ਇਹ। ਆ ਵੇਖੋ, ਪੂਰਾ ਫਰੰਟ ਹੈਵੀ ਬਣਿਆ ਹੋਇਆ ਸੂਟ ਦਾ। ਸੋ ਇਹਦੀ ਲੈਂਥ ਜਿਨ੍ਹਾਂ ਦੀ 40 ਤੋਂ 44 ਤੱਕ ਆਉਂਦੀ, ਉਹਨਾਂ ਦੇ ਬਹੁਤ ਸੋਹਣੀ ਲੈਂਥ ਸੈੱਟ ਆ ਜੂਗੀ ਇਹਦੀ। ਸੋ ਇਹ ਹੋ ਗਈ ਸ਼ਰਟ ਤੇ ਆਹ ਸਲੀਵਸ ਹੋ ਗਈਆਂ ਤੇ ਇਹਦੀ ਜਿਹੜੀ ਬਾਟਮ ਆ ਉਹ ਹੈਗੀ ਪਿਓਰ ਕਰੇਪ ਦੀ। ਤੁਸੀਂ ਇਹਦਾ ਸਲਵਾਰ ਸੂਟ, ਸ਼ਰਾਰਾ, ਲਹਿੰਗਾ ਕੁਛ ਵੀ ਸਟਿਚ ਕਰਾ ਸਕਦੇ ਹੋ, ਤੁਹਾਡੀ ਚੋਇਸ ਆ। ਸੋ ਕਲਰ ਕੰਬੀਨੇਸ਼ਨ ਹੀ ਬਹੁਤ ਡਿਫਰੈਂਟ ਜਿਹਾ ਇਹਦਾ ਤੇ ਇਹਦਾ ਜਿਹੜਾ ਦੁਪੱਟਾ ਉਹ ਪਿਓਰ ਔਰਗੈਂਜ਼ਾ ਦਾ ਤੇ ਇਹਨੂੰ ਬਹੁਤ ਸੋਹਣੇ ਆਪਾਂ ਦੇਖੋ ਲਟਕਣ ਵਗੈਰਾ ਲਾ ਕੇ ਦੁਪੱਟੇ ਨੂੰ ਫਿਨਿਸ਼ਿੰਗ ਦਿੱਤੀ ਗਈ ਆ। ਸੋ ਫਰੋਜ਼ੀ ਕਲਰ ਦਾ, ਲਾਈਟ ਫਰੋਜ਼ੀ ਕਲਰ ਦਾ ਦੁਪੱਟਾ, ਪੂਰੇ ਦੁਪੱਟੇ ਤੇ ਹੈਂਡ ਵਰਕ ਕੀਤਾ ਹੋਇਆ।
ਆਹ ਵੇਖੋ, ਸੋ ਸੂਟ ਦਾ ਕਲਰ ਕੰਬੀਨੇਸ਼ਨ ਬਹੁਤ ਡਿਫਰੈਂਟ ਜਿਹਾ। ਇਹ ਚੀਜ਼ ਪਾਈ ਹੋਈ ਪੂਰਾ ਸਰਦਾਰੀ ਲੁੱਕ ਜਿਹਾ ਸੂਟ ਆ, ਬਹੁਤ ਸੋਹਣੀ ਲੱਗੂਗੀ ਤੁਸੀਂ ਕਿਸੇ ਵੀ ਫੰਕਸ਼ਨ ਦੇ ਵਿੱਚ ਪਾਓਗੇ ਤਾਂ। ਲਓ ਜੀ, ਨੈਕਸਟ ਸੂਟ ਆ ਗਿਆ। ਇਹ ਬਣਿਆ ਹੋਇਆ ਪ੍ਰਿੰਟਡ ਔਰਗੈਂਜ਼ਾ ਤੇ ਸੂਟ ਬਣਿਆ ਹੋਇਆ। ਆਹ ਵੇਖੋ, ਇਹ ਵੀ ਸੈਲੀਬ੍ਰਿਟੀ ਸੂਟ ਆ। ਬਾਕੀ ਨਾ ਆਪਾਂ ਪ੍ਰੋਪਰ ਇਹਦੀ ਵੀਡੀਓ ਲਾ ਦਾਂਗੇ ਸਟਿਚ ਹੋਏ ਦੀ, ਤੁਹਾਨੂੰ ਵੀਡੀਓ 'ਚ ਪਤਾ ਲੱਗ ਜੂਗਾ, ਲੁੱਕ ਪਤਾ ਲੱਗ ਜਾਂਦੀ ਹੈ ਸੂਟ ਦੀ। ਤੇ ਆ ਇਹਦਾ ਘੇਰਾ ਬਣਿਆ ਹੋਇਆ, ਪੂਰੇ ਘੇਰੇ ਦੇ ਉੱਤੇ ਦਬਕੇ ਦਾ ਵਰਕ ਹੋਇਆ ਹੋਇਆ ਤੇ ਪਰ ਲੱਗੇ ਹੋਏ ਨੇ। ਤੇ ਇਹਦਾ ਨੈਕ ਵੀ ਬਣਿਆ, ਲੈਂਥ ਉਹੀ ਜਿਨ੍ਹਾਂ ਦੀ 40 ਤੋਂ 44 ਤੱਕ ਆਉਂਦੀ ਹੈ ਉਹਨਾਂ ਦੇ ਵਧੀਆ ਲੈਂਥ ਬਣ ਜੂਗੀ ਇਹਦੀ। ਤੇ ਸੇਮ ਵਰਕ ਇਹਦੀਆਂ ਬਾਹਾਂ ਤੇ ਕੀਤਾ ਹੋਇਆ। ਸੋ ਜਿਹੜੀ ਇਹਦੀ ਬਾਟਮ ਆ ਉਹ ਹੈਗੀ ਸਿਲਕ ਤੇ ਬਾਟਮ ਤੇ ਵੀ ਵਰਕ ਕੀਤਾ ਹੋਇਆ, ਆ ਵੇਖੋ। ਤੇ ਨਾਲ ਦੁਪੱਟਾ ਹੈਗਾ ਚਨੋਨ ਦਾ। ਬਾਕੀ ਇਹ ਸੂਟ ਸੇਮ ਸਾਡੀ ਵੈਬਸਾਈਟ ਤੇ ਵੀ ਅਵੇਲੇਬਲ ਹੈਗਾ ਵਿਦ ਪ੍ਰਾਈਸ, ਤੁਸੀਂ ਉੱਥੋਂ ਵੀ ਆਰਡਰ ਪਲੇਸ ਕਰ ਸਕਦੇ ਹੋ। ਕਾਫੀ ਸਾਰੇ ਸੂਟ ਆਪਾਂ ਇਹਦੇ 'ਚ ਰੈਡੀ ਕਰਾਏ ਆ ਕਿਉਂਕਿ ਸਾਰੇ ਬਹੁਤ ਪਸੰਦ ਕਰਦੇ ਆ ਇਹ ਵਾਲੇ ਸੂਟ ਨੂੰ। ਸੋ ਹੁਣ ਆਪਾਂ ਕਰਦੇ ਹਾਂ ਵੀਡੀਓ the and. ਜਿਵੇਂ ਹੁਣ ਆਪਾਂ ਵੀਡੀਓ 'ਚ ਸੂਟ ਦਿਖਾਏ ਆ, ਆਪਾਂ ਗਿਣਤੀ ਦੇ ਮੈਨੂੰ ਲੱਗਦਾ 10-12 ਸੂਟ ਦਿਖਾਏ ਹੋਣਗੇ ਡਿਜ਼ਾਈਨ। ਸੋ ਸਿਰਫ ਤੁਸੀਂ ਉਹੀ ਡਿਜ਼ਾਈਨ ਦੇਖਿਆ ਜਿਹੜੇ ਤੁਹਾਨੂੰ ਵੀਡੀਓ 'ਚ ਦਿਖਾਏ ਆ। ਜੇ ਤੁਸੀਂ ਜ਼ਿਆਦਾ ਸੂਟ ਦੇਖਣੇ ਆ, ਜ਼ਿਆਦਾ ਡਿਜ਼ਾਈਨ ਦੇਖਣੇ ਆ, ਕਿਉਂਕਿ ਇੰਨੇ ਸੋਹਣੇ ਸੋਹਣੇ ਡਿਜ਼ਾਈਨ ਆਪਣੇ ਰੈਡੀ ਹੁੰਦੇ ਆ, ਕਈ ਡਿਜ਼ਾਈਨ ਤਾਂ ਇਦਾਂ ਦੇ ਹੁੰਦੇ ਆ ਕਿ ਵੀਡੀਓ 'ਚ ਦਿਖਾਏ ਨਹੀਂ ਜਾਂਦੇ, ਆਪਣੇ ਸਟੋਰ ਤੇ ਪਹਿਲਾਂ ਹੀ ਉਹ ਸੇਲ ਹੋ ਜਾਂਦੇ ਆ। ਸੋ ਤੁਸੀਂ ਸਾਡੀ ਵੈਬਸਾਈਟ ਜ਼ਰੂਰ ਚੈੱਕ ਕਰੋ, ਆਪਾਂ ਤੁਹਾਡੇ ਲਈ ਆਪਣੀ ਵੈਬਸਾਈਟ ਬਣਾਈ ਆ fanostyle.com, ਉੱਤੇ ਵਿਜ਼ਿਟ ਜ਼ਰੂਰ ਕਰੋ। ਜੇ ਤੁਹਾਨੂੰ ਨਹੀਂ ਵੈਬਸਾਈਟ ਓਪਨ ਕਰਨੀ ਆਉਂਦੀ, ਅੱਜ ਕੱਲ੍ਹ ਬੱਚਿਆਂ ਨੂੰ ਘਰ ਦੇ ਵਿੱਚ ਹਰੇਕ ਨੂੰ ਮੋਬਾਈਲ ਚਲਾਉਣਾ ਆਉਂਦਾ, ਤੁਸੀਂ ਕਿਸ ਤੋਂ ਵੀ ਕਰਵਾ ਸਕਦੇ ਹੋ, ਬਹੁਤ ਈਜ਼ੀ ਆ। ਤੁਸੀਂ ਉੱਥੇ ਡਿਜ਼ਾਈਨ ਦੇਖੋ, ਵਿਦ ਪ੍ਰਾਈਸ ਤੁਹਾਨੂੰ ਸਾਰਾ ਕੁਝ ਮਿਲੂਗਾ ਤੇ ਆਪਣਾ ਆਰਡਰ ਪਲੇਸ ਕਰ ਦਿਆ ਕਰੋ। ਜੇ ਤੁਹਾਨੂੰ ਫਿਰ ਵੀ ਪ੍ਰੋਬਲਮ ਆਉਂਦੀ ਹੈ ਕੋਈ, ਸਾਡਾ WhatsApp number ਤਾਂ ਦਿੱਤਾ ਹੀ ਹੁੰਦਾ ਵਾ ਨੀਚੇ, ਤੁਸੀਂ ਸਾਨੂੰ WhatsApp ਤੇ ਕਨੈਕਟ ਕਰ ਸਕਦੇ ਹੋ। ਉਹ ਤਾਂ ਤੁਸੀਂ ਜਿਹੜੀ ਚੀਜ਼ ਲੈਣੀ ਆ ਸੂਟ ਦਾ ਸਕਰੀਨਸ਼ਾਟ ਭੇਜ ਦਿਓ, ਆਪਾਂ ਤੁਹਾਨੂੰ ਮੈਸੇਜ ਦੇ ਕੇ ਜਿਵੇਂ ਅੱਗੇ ਡਿਲੀਵਰ ਕਰਦੇ ਆ ਸੂਟ ਉਵੇਂ ਹੀ ਹੋ ਜਾਇਆ ਕਰੂਗਾ। ਬਟ ਤੁਹਾਡੇ ਲਈ ਵੈਬਸਾਈਟ ਬਣਾਈ ਆ ਤਾਂ ਜੋ ਤੁਹਾਨੂੰ ਸਾਰਿਆਂ ਨੂੰ ਆਸਾਨੀ ਹੋ ਜਾਵੇ। ਸੂਟ ਤੁਹਾਨੂੰ ਵਿਦ ਪ੍ਰਾਈਸ ਸਾਰਾ ਕੁਛ, ਸੂਟ ਕੀ ਡਿਸਕ੍ਰਿਪਸ਼ਨ ਸੂਟ ਦਾ, ਆਹ ਕਿੰਨਾ ਕਢਾਈ ਕਿੱਦਾਂ ਦੀ ਕੀਤੀ ਹੋਈ ਆ, ਕੱਪੜਾ ਕਿਹੜਾ ਲੱਗਿਆ ਹੋਇਆ, ਚੁੰਨੀ ਕਿਹੜੇ ਕਲਰ ਦੀ ਆ, ਸੋ ਸਾਰਾ ਕੁਛ ਉਹਦੇ ਤੇ ਹੈਗਾ, ਤੁਸੀਂ ਉੱਥੇ ਜ਼ਰੂਰ ਜਾਇਓ। ਤੇ ਜੇ ਤੁਸੀਂ ਪ੍ਰੀਪੇਡ ਪੇਮੈਂਟ ਕਰਦੇ ਹੋ, ਉਹ ਜਿਵੇਂ ਹੁਣ ਆਪਣੇ ਆਫਰ ਚੱਲੀ ਜਾਂਦਾ ਵਾ, ਆਹ ਵੇਖੋ ਸਮਾਰਟ TV, ਆਪਾਂ ਤੁਹਾਡਾ ਕੂਪਨ ਪਾ ਦਾਂਗੇ, ਉਹ ਤੁਹਾਡੇ ਲਈ ਵੀ ਅਵੇਲੇਬਲ ਹੈਗਾ। ਬਾਕੀ ਸਟੋਰ ਤੇ ਵਿਜ਼ਿਟ ਕਰੋਗੇ ਤਾਂ ਸਭ ਤੋਂ ਜ਼ਿਆਦਾ ਵਧੀਆ ਗੱਲ ਆ, ਕਿਉਂਕਿ ਬਹੁਤ ਸਾਰੇ ਸੂਟ ਹੁੰਦੇ ਨੇ, ਤੁਸੀਂ ਆਪਣੀ ਚੋਇਸ ਦਾ ਕੋਈ ਵੀ ਸੂਟ ਲੈ ਕੇ ਜਾ ਸਕਦੇ ਹੋ। ਸੋ ਹੁਣ ਆਪਾਂ ਕਰਦੇ ਹਾਂ ਵੀਡੀਓ the and. ਸੋ ਆਪਣਾ ਇੰਸਟਾਗ੍ਰਾਮ fanostyle ਉਹਨੂੰ ਜ਼ਰੂਰ ਫੋਲੋ ਕਰ ਲਿਓ, ਕਿਉਂਕਿ ਜਿਵੇਂ ਜਿਵੇਂ ਸਾਡੇ ਸੂਟ ਰੈਡੀ ਹੁੰਦੇ ਆ, ਵਰਕ ਹੁੰਦਾ ਜਾਂ ਸੂਟ ਆਪਣੇ ਨਵੇਂ ਬਣ ਕੇ ਆਉਂਦੇ ਆ, ਆਪਾਂ ਪ੍ਰੋਪਰ ਉੱਥੇ ਵੀਡੀਓ ਪਾਉਂਦੇ ਆ। ਤੁਸੀਂ ਉੱਥੇ ਵੀਡੀਓ ਜ਼ਰੂਰ ਦੇਖਿਆ ਕਰੋ, ਕਿਉਂਕਿ ਇੰਸਟਾਗ੍ਰਾਮ ਤੇ ਡੇਲੀ ਦੀਆਂ 6-7 ਵੀਡੀਓ ਤਾਂ ਹੁੰਦੀਆਂ ਹੀ ਹੁੰਦੀਆਂ ਨੇ ਆਪਣੀਆਂ। ਜਿਹੜੀ ਆਹ ਵਾਲੀ ਵੀਡੀਓ ਹੁੰਦੀ ਆ ਇਹ 'ਚ ਫਿਰ ਵੀ ਗੈਪ ਪੈ ਜਾਂਦਾ। ਸੋ ਉਹਨੂੰ ਜ਼ਰੂਰ ਫੋਲੋ ਕਰ ਲਓ ਤੇ ਆਪਣੇ ਚੈਨਲ Jagmeet Brar Vlogs ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਫਿਰ ਮਿਲਦੇ ਆ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।